ਸਰ, ਕੀ ਗੱਲਬਾਤ ਹੋਈ ਸੀਗੀ ਉਸ ਦਿਨ?
ਸਰ, ਮੈਂ ਨਾ ਤੇਲ ਪਵਾ ਕੇ ਆ ਰਿਹਾ ਸੀ ਅਤੇ ਸਰ, ਮੈਂ ਤੇਲ ਪਵਾ ਕੇ ਆ ਰਿਹਾ ਸੀ ਅਤੇ ਉਹਨੇ ਨਾ ਮੈਨੂੰ ਨਾ ਰੋਕ ਲਿਆ। ਪਹਿਲਾਂ ਉਹਨੇ ਮੇਰੇ ਸਕੂਟਰੀ ਦੇ ਵਿੱਚ ਬਾਈਕ ਮਾਰੀ, ਫਿਰ ਉਹਨੇ ਸਰ ਗੱਡੀ, ਉਹਦੇ ਭਾਪੇ ਨੇ ਗੱਡੀ ਲਾ ਤੀ ਅੰਦਰ। ਦੋ ਤਿੰਨ ਸਰਦਾਰ ਸੀ, ਇੱਕ ਉਹਦਾ ਮੁੰਡਾ ਸੀ। ਉਹ ਆਉਂਦੇ ਹੀ ਆਣ ਕੇ ਸਰ ਮੈਨੂੰ ਪੈ ਗਏ। ਪੈ ਕੇ ਉਹਨਾਂ ਨੇ ਪਹਿਲਾਂ ਮੇਰੇ ਮੂੰਹ 'ਚ ਪਿਸਟਲ ਦਿੱਤਾ, ਉਸ ਤੋਂ ਬਾਅਦ ਉਹਨਾਂ ਨੇ ਡਰਾਟ ਮਾਰਨੇ ਮੇਰੇ ਸ਼ੁਰੂ ਕਰਤੇ ਸਰ।
ਕੀ ਵਜ੍ਹਾ ਕੀ ਹੈਗੀ ਹੈ?
ਵਜ੍ਹਾ ਸਰ ਕੋਈ ਵੀ ਨਹੀਂ ਹੈ, ਖੁੰਦਕਬਾਜੀ ਕਿਸੇ ਨਾਲ ਹੈ। ਮੈਂ ਬਸ ਵੈਸੇ ਘੁੰਮਦਾ ਫਿਰਦਾ ਸੀ ਅਤੇ ਉਹ ਇਸ ਕਰਕੇ ਮੈਨੂੰ ਪੈ ਗਏ। ਕਹਿੰਦੇ ਕਹਿੰਦੇ ਤੂੰ ਮੈਨੂੰ ਗਾਲਾਂ ਗੂਲਾਂ ਕੱਢੀਆਂ। ਮੈਂ ਭਰਾ, ਮੇਰੀ ਤੇਰੇ ਨਾਲ ਕੋਈ ਗੱਲ ਹੀ ਨਹੀਂ, ਮੈਂ ਤੈਨੂੰ ਕਿਉਂ ਦੋ ਗਾਲਾਂ ਕੱਢੀਆਂ? ਇਹੀ ਗੱਲੋਂ ਸਰ ਮੈਨੂੰ ਪੈ ਗਏ।
ਇਹ ਕਦੋਂ ਦੀ ਵਾਰਦਾਤ ਹੈ?
ਇਹ ਸਰ 6-7 ਮਹੀਨੇ ਪਹਿਲਾਂ ਦੀ ਗੱਲਬਾਤ ਹੋਈ ਆ। ਉਹਨੇ ਮੇਰੇ ਨਾਲ ਰੰਜਿਸ਼ਬਾਜੀ ਕੱਢੀ ਹੈ।
ਇਹ ਕਦੋਂ ਹੋਈ, ਕਦੋਂ ਤੁਹਾਡੇ ਨਾਲ ਹੁਣ ਹਮਲਾ ਹੋਇਆ ਤੁਹਾਡੇ ਤੇ?
ਮੇਰੇ 'ਤੇ ਸਰ ਪਰਸੋਂ ਹਮਲਾ ਹੋਇਆ।
ਕਿੰਨੇ ਕੁ ਬੰਦੇ ਸੀਗੇ?
ਸਰ, ਚਾਰ ਬੰਦੇ ਸੀ, ਤਿੰਨ ਸਰਦਾਰ ਸੀ, ਇੱਕ ਮੋਨਾ ਸੀ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਡੇ?
ਸਰ, ਮੇਰਾ ਗੋਟਾ ਲੁੱਲ ਹੋ ਗਿਆ ਦਾ ਔਰ ਸਰ ਮੈਨੂੰ ਚੱਕਰ ਜਿਹੇ ਬੜੇ ਆਉਣ ਡੇ ਪਏ ਆ ਔਰ ਮੇਰੇ ਕੋਲ ਹੋਸ਼ 'ਚ ਨਹੀਂ ਰਹਿਣ ਹੋ ਰਿਹਾ।
ਕੀ ਗੱਲਬਾਤ ਹੋਈ ਸੀਗੀ ਉਸ ਦਿਨ?
ਇਹ ਮੁੰਡਾ ਦੁਕਾਨ ਤੇ ਬੈਠਾ ਸੀ ਸਬਜ਼ੀ ਵਾਲੀ ਤੇ। ਮੈਨੂੰ ਕਹਿਣ ਲੱਗਾ, 100 ਰੁਪਏ ਦਿਓ, ਮੈਂ ਪੈਟਰੋਲ ਪਵਾ ਲਿਆਵਾਂ ਸਕੂਟੀ। ਪੈਟਰੋਲ ਪਾਉਣ ਗਿਆ, ਜਦੋਂ ਵਾਪਸੀ ਆਉਣ ਡਿਆ ਸੀ, ਉਹਨਾਂ ਕਿਤੇ ਵੇਖ ਲਿਆ ਇਹਨੂੰ ਆਉਂਦਿਆਂ। ਹੁਣੀ ਪੁਰਾਣੀ ਕਿਸੇ ਨਾਲ ਬਹਿੰਦਾ ਖਲੋਂਦਾ ਵੇਖਿਆ ਇਹਨੂੰ। ਉਹਨਾਂ ਦੀ ਪਾਰਟੀ ਦੇ ਨਾਲ ਕਿਤੇ ਜਿਹੜੇ ਮੁੰਡੇ ਉੱਥੇ ਮੁਰਗਾ ਮਰਗਾ ਵੇਚਦੇ ਪੁਲ ਦੇ ਥੱਲੇ, ਉੱਥੇ ਮੁਰਗਾ ਮਰਗਾ ਲੈਣ ਗਿਆ ਹੋਣਾ, ਉਹਨਾਂ ਵੇਖ ਲਿਆ ਉੱਥੇ ਵੀ ਉੱਥੇ ਬੈਠਾ ਹੈ। ਹੁਣ ਉੱਥੇ ਬਹਿਣ ਦੇ ਨਾਲ ਤਾਂ ਕੋਈ ਵਾਰਦਾਤ ਹੋਈ ਨਹੀਂ ਜਾਂਦੀ। ਤੇ ਉਦੋਂ ਉਹਨਾਂ ਸੋਚਿਆ ਵੀ ਖਣੀ ਇਹਨਾਂ ਨਾਲ ਰਲਿਆ ਏ, ਤੇ ਇਹਨੂੰ ਉਹਨਾਂ ਰੋਕ ਕੇ ਤੇ ਪਿਓ ਪੁੱਤਾਂ ਨੇ ਦਾਤਰ ਦੂਤਰ ਮਾਰੇ ਆ। ਜਿੱਦਾਂ ਇਹਦੀ ਬਾਂਹ ਇੱਦਾਂ ਧੌਣ 'ਚ ਮਾਰਨ ਲੱਗੇ, ਦਾਤਰ ਨੇ ਕਿਹੜੀ ਬਾਂਹ ਡਾਹਤੀ ਆ ਤੇ ਬਾਂਹ ਹੀ ਸਾਰਾ ਗੋਟੀ ਨਾਲ ਵੱਟ ਗਿਆ, ਵੱਢਿਆ ਗਿਆ।
ਤੁਹਾਡੇ ਵੱਲੋਂ ਮੰਗ ਕੀ ਕੀਤੀ ਜਾਂਦੀ ਹੈ?
ਸਾਡੀ ਇਹਨਾਂ ਮੰਗ ਤੇ ਇਹੀ ਆ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਬਾਕੀ ਇੱਥੇ ਵੀ ਡਾਕਟਰ ਜਿਹੜੇ ਆ, ਉਹ ਕੋਈ ਕੇਅਰ ਨਹੀਂ ਕਰਨ ਦੇ। ਪਰਸੋਂ ਦਾ ਇੱਥੇ ਪਿਆ, ਕੋਈ ਕੇਅਰ ਨਹੀਂ, ਕੋਈ ਟੀਕਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਸ਼ਹਿਰ ਦੇ ਵਿੱਚ ਇਹੋ ਜਿਹਾ ਜਿਹੜਾ ਮਾਹੌਲ ਕ੍ਰੀਏਟ ਕਰਦੇ ਨੇ, ਉਹਨਾਂ ਉੱਤੇ ਕੀ ਕਾਰਵਾਈ ਚਾਹੁੰਦੇ ਹੋ?
ਉਹਨਾਂ ਦੇ ਕਾਰਵਾਈ ਇਹੋ ਜਿਹੀ ਕਰਨੀ ਚਾਹੀਦੀ ਹੈ ਵੀ ਇਹਨਾਂ ਦਾ ਨਾਮੋ ਨਿਸ਼ਾਨ ਹੀ ਖਤਮ ਕੀਤਾ ਜਾਣਾ ਚਾਹੀਦਾ ਇਹਨਾਂ ਬੰਦਿਆਂ ਦਾ। ਇਹ ਰਹਿਣੇ ਨਹੀਂ ਚਾਹੀਦੇ।
ਪਿਛਲੇ ਦਿਨੀ ਇੱਕ ਬੜੀ ਸੀਰੀਅਸ ਘਟਨਾ ਹੋਈ ਡਿਵੀਜ਼ਨ ਨੰਬਰ 2 ਦੇ ਏਰੀਆ 'ਚ, ਜਿਹਦੇ 'ਚ ਇੱਕ ਲੜਕੇ ਦਾ ਕੁਝ ਬੰਦਿਆਂ ਨੇ ਜਿਹੜਾ ਹੱਥ ਕਾਫੀ ਜ਼ਿਆਦਾ ਜਿਹੜਾ ਉਹ ਵੱਢਤਾ ਸੀ ਦਾਤਰ ਨਾਲ ਤੇ ਕਾਫੀ ਉਹਦੇ ਸੀਰੀਅਸ ਇੰਜਰੀਜ਼ ਆਈ ਹੈ ਤੇ ਉਹਦਾ ਆਪਾਂ ਬੜਾ ਸੀਰੀਅਸ ਸੰਗਿਆਨ ਲਿਆ ਜੀ। ਉਹਦੇ ਬਾਅਦ ਆਪਾਂ ਇਹਦੇ ਵਿੱਚ ਮੁਕੱਦਮਾ ਨੰਬਰ 26 ਜਿਹੜਾ ਉਹ ਦਰਜ ਕੀਤਾ ਹੈ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 2 'ਚ, ਅੰਡਰ ਸੈਕਸ਼ਨ 109, 118 ਦਾ 1, 126 ਦਾ 2, 3 ਦਾ 5 BNS। ਇਹਦੀ ਪੈਰਲਲ ਜਿਹੜੀ IPC ਦੀ ਪੁਰਾਣੀਆਂ ਧਾਰਾ ਹੁੰਦੀਆਂ ਸੀ 307, 324, 340 ਤੇ 34 IPC। ਇਹਦੇ ਵਿੱਚ ਆਪਾਂ ਜਿਹੜੇ ਦੋ ਦੋਸ਼ੀ ਆ ਉਹ ਗ੍ਰਿਫਤਾਰ ਵੀ ਕੀਤੇ ਆ। ਜਿਹੜਾ ਇਹ 'ਚ ਮੇਨ ਅਕਿਊਜ਼ ਹੈ, ਜਿਹਨੇ ਇੰਜਰੀਜ਼ ਕਾਜ਼ ਕੀਤੀ, ਉਹਦਾ ਨਾਮ ਹੈ ਜੀ ਗੁਰਵਿੰਦਰ ਅਲਿਆਸ ਸਾਹਿਬ ਸਿੰਘ ਤੇ ਦੂਸਰਾ ਜਿਹੜਾ ਦਵਿੰਦਰ ਸਿੰਘ। ਤੇ ਦੋਨੋਂ ਅਕਿਊਜ਼ ਨੂੰ ਆਪਾਂ ਜਿਹੜਾ ਅਰੈਸਟ ਕਰ ਲਿਆ। ਵਿਦਇਨ 10 ਆਵਰਸ ਹੀ ਆਪਾਂ ਦੋਨੋਂ ਅਕਿਊਜ਼ ਫੜ ਲਏ ਆ।
ਸਰ, ਕਿੱਥੋਂ ਦੇ ਵਾਸੀ ਸੀ?
ਇਹ ਜਿਹੜੇ ਡਿਵੀਜ਼ਨ ਨੰਬਰ 2 ਥਾਣੇ ਦੇ ਵਾਸੀ ਹੈ ਜੀ, ਤੇ ਐਗਜ਼ੈਕਟ ਮੁਹੱਲਾ ਆਪਾਂ ਇਹਨਾਂ ਦਾ ਕਰ ਰਹੇ ਹਾਂ ਵੈਰੀਫਾਈ। ਇਹਦੇ 'ਚ ਦੇਖੋ, ਮੈਂ ਕਹਿ ਦੇਣਾ ਚਾਹੁੰਦਾ, ਜਿਹੜਾ ਇਹ ਸਾਹਿਬ ਹੈ, ਇਹ 'ਤੇ ਪਹਿਲੇ ਵੀ ਪਰਚਾ ਹੈ ਤੇ ਇਹ ਲੜਾਈਆਂ ਝਗੜਿਆਂ 'ਚ ਅੱਗੇ ਵੀ ਸ਼ਾਮਲ ਰਿਹਾ ਤੇ ਹੁਣ ਵੀ ਇਹਨੇ ਬੜੀ ਇਹ ਜਿਹੜੀ ਇਹ ਸੰਗੀਨ ਵਾਰਦਾਤ ਕੀਤੀ ਹੈ। ਇਹਨਾਂ ਦੀ ਆਪਸ 'ਚ ਕਿਸੇ ਗੱਲ ਨੂੰ ਲੈ ਕੇ ਪਹਿਲੇ ਤੋਂ ਰੰਜਿਸ਼ ਸੀ ਤੇ ਉਹਦੇ ਬਾਅਦ ਇਹਨਾਂ ਨੇ ਜਿਹੜਾ ਉਹ ਦੋਨੋਂ ਜਣਿਆਂ ਨੇ ਹਮਸਲਾ ਹੋ ਕੇ ਉੱਤੇ ਹਮਲਾ ਕੀਤਾ ਤੇ ਉਹਦੀ ਕਾਫੀ ਸੀਰੀਅਸ ਇੰਜਰੀਜ਼ ਆਈਆਂ। ਜਿਹੜਾ ਵਿਕਟਮ ਹੈ, ਜਿਹਦੇ ਬਾਂਹ 'ਤੇ ਸੱਟਾਂ ਲੱਗੀਆਂ, ਸਿਰ 'ਤੇ ਵੀ ਲੱਗੀਆਂ। ਤੇ ਮੈਂ ਇਹ ਦੱਸਣਾ ਚਾਹੁੰਦਾ, ਇਹ 'ਚ ਆਪਾਂ ਬੜੇ ਸਟ੍ਰਿੰਜੈਂਟ ਸਖਤ ਸੈਕਸ਼ਨ ਲਾਇਆ, 307 ਜਿਹੜੀ ਪੁਰਾਣੀ ਹੁੰਦੀ ਸੀ, ਉਹ ਧਾਰਾ ਲਾਈ ਹੈ ਇੱਥੇ। ਤੇ ਆਪਾਂ ਇੱਕ ਕਿਸਮ ਦਾ ਮੈਸੇਜ ਵੀ ਦੇ ਰਹੇ ਹਾਂ ਕਿ ਜਿਹੜਾ ਇਹ ਬੰਦਾ ਇਸ ਤਰੀਕੇ ਦੀ ਵਾਰਦਾਤ 'ਚ ਇਨਵੋਲਵ ਹੋਊਗਾ ਤੇ ਉਹ ਸੋਚੂਗਾ ਕਿ ਵੀ ਆਪਾਂ ਇਸ ਤਰ੍ਹਾਂ ਹੀ ਬਚ ਕੇ ਨਿਕਲ ਜਾਵਾਂਗੇ ਜਾਂ ਕੋਈ ਹਲਕੀ ਧਾਰਾ ਲੱਗ ਜੂਗੀ, ਉਹ ਬਿਲਕੁਲ ਨਹੀਂ ਹੋਊਗਾ। ਆਪਾਂ ਸਖਤ ਤੋਂ ਸਖਤ ਕਾਰਵਾਈ ਕਰ ਰਹੇ ਹਾਂ, ਨਾਲ ਇਹਨਾਂ ਦੀ ਅਰੈਸਟ ਵੀ ਪਾਈ ਆ ਆਪਾਂ। ਕਈਆਂ ਦੇ ਮਨ 'ਚ ਇਹ ਵੀ ਵਹਿਮ ਹੁੰਦਾ ਕਿ ਵਾਰਦਾਤ ਕਰ ਦਾਂਗੇ, ਫੜੇ ਨਹੀਂ ਜਾਵਾਂਗੇ, ਔਰ ਇਹ ਪੇਸ਼ ਨਹੀਂ ਹੋਏ, ਆਪਾਂ ਫੜਿਆ ਇਹਨਾਂ ਨੂੰ। ਤੇ ਮੈਂ ਇਹ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ, ਜਿਹੜੇ ਕੋਈ ਇਸ ਤਰ੍ਹਾਂ ਦੀ ਅਗਰ ਵਾਰਦਾਤ 'ਚ ਕੋਈ ਇਨਵੋਲਵ ਰਹਿੰਦਾ ਜਾਂ ਮੇਰੇ ਧਿਆਨ 'ਚ ਇੱਦਾਂ ਵੀ ਆਇਆ ਕਿ ਕਈ ਇੱਦਾਂ ਦੇ ਛੋਟੇ ਗੈਂਗ ਟਾਈਪ ਜਾਂ ਮੁੰਡੇ ਜਿਹੜੇ ਆ, ਉਹ ਲੜਾਈ ਝਗੜੇ 'ਚ ਇਨਵੋਲਵ ਰਹਿਣ ਦੀ ਫਿਰਾਕ 'ਚ ਰਹਿੰਦੇ ਆ। ਵੈਸੇ ਤਾਂ ਮੈਂ ਕਾਫੀਆਂ ਦੇ ਖਿਲਾਫ ਆਪਾਂ ਇੱਥੇ ਮੁਕੱਦਮੇ ਦਰਜ ਕਰ ਚੁੱਕੇ ਹਾਂ, ਉਹ ਸਾਰਿਆਂ ਦੇ ਖਿਲਾਫ ਆਪਾਂ ਸਖਤੀ ਧਾਰਾ ਲਾਈ, ਹਲਕੀ ਧਾਰਾ ਕੀ ਮੁਕੱਦਮੇ 'ਚ ਨਹੀਂ ਲਾਈ ਆਪਾਂ। ਤੇ ਇਹਦੇ 'ਚ ਵੀ ਆਪਾਂ ਸਖਤੀ ਧਾਰਾ ਲਾਈ ਹੈ ਔਰ ਬਣਦੀ ਵੀ ਹੈ, ਕਿਉਂਕਿ ਕਾਫੀ ਸੀਰੀਅਸ ਇੰਜਰੀਜ਼ ਕੀਤੀ ਹੈ ਇਸ ਲੜਕੇ ਨੇ। ਤੇ ਜਿਹੜੇ ਕੋਈ ਹੋਰ ਵੀ ਇਸ ਤਰ੍ਹਾਂ ਦੇ ਗੁੱਟਬਾਜ਼ੀ ਜਾਂ ਧੜੇਬਾਜ਼ੀ 'ਚ ਜਾਂ ਇਹ ਲੜਾਈਬਾਜ਼ੀ 'ਚ ਇਨਵੋਲਵ ਹੋਣਗੇ, ਉਹਨਾਂ 'ਤੇ ਆਪਾਂ ਇਸ ਤਰ੍ਹਾਂ ਹੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਔਰ ਨਾਲ ਦੀ ਨਾਲ ਅਰੈਸਟ ਵੀ ਪਾਵਾਂਗੇ। ਔਰ ਇਹਦਾ ਕਿਤੇ ਨਾ ਕਿਤੇ ਜਿਹੜਾ ਰਿਲੇਸ਼ਨ ਨਸ਼ੇ ਵੱਲ ਵੀ ਚੱਲ ਜਾਂਦਾ ਤੇ ਉਹ ਤਾਂ ਤੁਹਾਨੂੰ ਮੈਂ ਅੱਗੇ ਹੀ ਦੱਸਿਆ ਕਿ ਜਿਸ ਤਰੀਕੇ ਨਾਲ ਆਪਾਂ ਪਠਾਨਕੋਟ 'ਚ ਮੁਹਿੰਮ ਚਲਾ ਰਹੇ ਹਾਂ, ਆਪਾਂ ਡੇਲੀ ਕੋਈ ਨਾ ਕੋਈ NDPS ਦਾ ਮੁਕੱਦਮਾ ਵੀ ਦੇ ਰਹੇ ਹਾਂ। ਸਾਰੇ ਐਸੇ ਲੜਕੇ ਦੀ ਆਪਾਂ ਲਿਸਟ ਬਣਾਈ ਹੈ। ਮੈਂ ਇਹ ਵੀ ਕਹਿਣਾ ਚਾਹੁੰਦਾ ਤੁਹਾਡੇ ਰਾਹੀਂ, ਉਹ ਜਿਹੜੇ ਵੇਚ ਰਹੇ ਉਹਨਾਂ ਨੂੰ ਪਤਾ ਕਿ ਅਸੀਂ ਵੇਚਦੇ ਹਾਂ। ਤੇ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਲਿਸਟ ਉਹਨਾਂ ਦੀ ਬਣੀ ਪਈ ਹੈ, ਆਪਾਂ ਹਰ ਦਿਨ ਹੀ ਉਹਨਾਂ 'ਚੋਂ ਕੋਈ ਨਾ ਕੋਈ ਬੰਦਾ ਫੜ ਰਹੇ ਹਾਂ। ਤੇ ਇਹ ਵਹਿਮ 'ਚ ਨਾ ਰਹਿਣ ਕਿ ਵੀ ਆਪਾਂ ਵੇਚ ਦਾਂਗੇ ਤੇ ਇੱਦਾਂ ਟਾਈਮ ਪਾਸ ਹੋ ਜਾਊਗਾ, ਉਹ ਨਹੀਂ ਹੋ ਸਕਦਾ, ਕਿਉਂਕਿ ਸਰਕਾਰ ਬਹੁਤ ਸਖਤ ਹੈ ਤੇ ਪੁਲਿਸ ਇੱਥੇ ਹੋਰ ਜ਼ਿਆਦਾ ਸਖਤ ਹੈ। ਤੇ SSP Pathankot ਜੀ ਜਾਂ ਉਹਨਾਂ ਦਾ ਸਾਨੂੰ ਕਲੀਅਰ ਕੱਟ ਡਾਇਰੈਕਸ਼ਨਸ ਹੈ ਕਿ ਆਪਾਂ ਇੱਥੇ ਬਿਲਕੁਲ ਲੈਟ ਨਹੀਂ ਦੇਣੀ, ਨਾ ਨਸ਼ੇ 'ਚ ਤੇ ਨਾ ਲੜਾਈ ਝਗੜੇ 'ਚ। ਤੇ ਆਪਾਂ ਜਿਹੜਾ ਕੋਈ ਲੜੂਗਾ, ਮੌਕੇ 'ਤੇ ਹੀ ਉਹਦਾ ਫਿਰ ਜਿਹੜਾ ਨਿਆਂ ਹੋਊਗਾ ਕਿ ਵੀ ਆਪਾਂ ਮੁਕੱਦਮਾ ਦਰਜ ਕਰਾਂਗੇ ਤੇ ਗ੍ਰਿਫਤਾਰੀਆਂ ਪਾਵਾਂਗੇ, ਤੇ ਉਹ ਜਦੋਂ ਅੰਦਰ ਰਹਿਣਗੇ ਤਾਂ ਉਹਨਾਂ ਨੂੰ ਪਤਾ ਲੱਗੂਗਾ ਕਿ ਲੜਾਈ ਜਿਹੜੀ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ। ਤੇ ਨਾਲ ਹੀ ਮੈਂ ਲੋਕਾਂ ਨੂੰ ਵੀ ਅਪੀਲ ਕਰਨਾ ਕਿ ਇਸ ਤਰ੍ਹਾਂ ਦੀ ਜਿਹੜੀ ਕੋਈ ਵਾਰਦਾਤ ਹੁੰਦੀ ਹੈ, ਉਹ 'ਚ ਸਾਹਮਣੇ ਆ ਕੇ ਪੁਲਿਸ ਦਾ ਸਹਿਯੋਗ ਕਰਨ ਤੇ ਨਸ਼ਿਆਂ 'ਚ ਵੀ ਜਿਹੜਾ ਉਹ ਅੱਗੇ ਆ ਕੇ ਸਾਨੂੰ ਦੱਸਣ ਤੇ ਇਨਫੋਰਮੇਸ਼ਨ ਦੇਣ, ਤੇ ਆਪਾਂ ਜਿਹੜਾ ਉਹ ਅਕੋਰਡਿੰਗਲੀ ਉਹਨਾਂ 'ਤੇ ਬਣਦੀ ਜਿਹੜੀ ਹੈ ਕਾਰਵਾਈ ਕਰਾਂਗੇ।
ਟੋਟਲ ਕਿੰਨੇ ਬੰਦੇ ਹੈਗੇ ਸੀਗੇ?
ਜੀ, ਇਹਦੇ ਵਿੱਚ ਫਿਲਹਾਲ ਤੇ ਆਪਾਂ ਦੋ ਅਰੈਸਟ ਕੀਤੇ। ਇਹਦੇ ਵਿੱਚ ਉਹਨਾਂ ਨੇ ਇੱਕ ਅਣਪਛਾਤਾ ਵੀ ਦੱਸਿਆ, ਉਹਦਾ ਆਪਾਂ ਵੈਰੀਫਾਈ ਕਰ ਰਹੇ ਹਾਂ ਕਿ ਕੌਣ ਆ। ਜਿਹੜੇ ਮੇਨ ਅਕਿਊਜ਼ ਹੈ, ਇਹ ਸਾਹਿਬ ਸਿੰਘ ਆ, ਇਹਨੂੰ ਆਪਾਂ ਅਰੈਸਟ ਕਰ ਲਿਆ ਜੀ।